ਪੰਜਾਬੀ ਖਬਰਨਾਮਾ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ ਜਲੰਧਰ ਤੋਂ, ਜਿੱਥੇ ਕਿ ਅਗਲੇ ਹਫਤੇ ਮਿਲੇਗੀ ਲੋਕਾਂ ਨੂੰ ਗਰਮੀ ਤੋਂ ਰਾਹਤ। ਜਲੰਧਰ ਤੋਂ ਇਹ ਖਬਰ ਸਾਹਮਣੇ ਨਿਕਲ ਆਈ ਹੈ। ਦੇਰ ਰਾਤ ਤੋਂ ਸਵੇਰ ਤੱਕ ਜਾਰੀ ਰਹੇ ਮੀਂਹ ਨਾਲ ਇੱਥੇ ਸਵੇਰ ਦਾ ਮੌਸਮ ਖੁਸ਼ਮਸ਼ਾਰ ਹੋਇਆ, ਜਿਹੜਾ ਕਿ ਉੱਥੇ ਹੀ ਸੂਰਜ ਦੀ ਤਪਸ਼ ਨੇ ਲੈ ਕੇ ਦੁਨੀਆ ਦੇ ਲੋਕਾਂ ਨੂੰ ਤੰਗ ਕੀਤਾ। ਮੌਸਮ ਵਿਭਾਗ ਅਨੁਸਾਰ ਦਿਨ ਵੱਧ ਤੋਂ ਵੱਧ ਜਿਹੜਾ ਕਿ ਅੱਜ ਦਾ ਤਾਪਮਾਨ 33 ਡਿਗਰੀ ਤੋਂ ਘੱਟੋ ਘੱਟ 27 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ। ਪਿਛਲੇ ਘੰਟਿਆਂ ਦੌਰਾਨ 0.07 mm ਜਿਹੜਾ ਕਿ ਮੀਂਹ ਰਿਕਾਰਡ ਕੀਤਾ ਗਿਆ। ਮੌਸਮ ਵਿੱਚ ਨਮੀ ਦੀ ਮਾਤਰਾ 89%, ਹਵਾ ਦਾ ਪ੍ਰਵਾਹ 4 ਤੋਂ 5 ਕਿਲੋਮੀਟਰ ਘੰਟਾ ਰਿਹਾ, ਜਦੋਂ ਕਿ ਸਵੇਰੇ ਅਸਮਾਨ ਵਿੱਚ 80% ਜਿਹੜੇ ਕਿ ਬੱਦਲ ਛਾਏ ਹੋਏ ਸਨ। ਮੌਸਮ ਵਿਭਾਗ ਦੀ ਮੰਨ ਲਈਏ ਤਾਂ ਅਗਲੇ ਹਫਤੇ ਜਿਹੜਾ ਕਿ ਮੀਂਹ ਪੈਣ ਦੀ ਸੰਭਾਵਨਾ ਮੰਡਰਾ ਰਹੀ ਹੈ। ਮੀਂਹ ਪੈਣ ਦੇ ਬਾਵਜੂਦ 1 ਤੋਂ 2 ਜਿਹੜਾ ਕਿ ਡਿਗਰੀ ਸੈਲਸੀਅਸ ਵਧਣ ਦੇ ਆਸਾਰ ਹਨ। 11 ਅਗਸਤ ਤੋਂ ਜਿਹੜਾ ਕਿ ਤਾਪਮਾਨ ਵਿੱਚ 2 ਤੋਂ 3 ਡਿਗਰੀ ਜਿਹੜੀ ਕਿ ਗਿਰਾਵਟ ਆ ਸਕਦੀ ਹੈ। 15 ਅਗਸਤ ਨੂੰ ਜਿਹੜਾ ਕਿ ਬੱਦਲ ਗਰਜਣ ਅਤੇ ਬਿਜਲੀ ਲਿਸ਼ਕਣ ਤੋਂ ਇਲਾਵਾ ਧੂੜ ਭਰੀ ਹਨੇਰੀ ਚੱਲਣ ਅਤੇ ਮੀਂਹ ਦੇ ਆਸਾਰ ਹਨ। ਵਧੇਰੇ ਕਰਕੇ ਅਸਮਾਨ ਵਿੱਚ ਬੱਦਲ ਛਾਏ ਰਹਿਣਗੇ। ਇਸ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।